ਸਵਾਗਤ ਆ ਦੋਸਤੋ ਤੁਹਾਡਾ ਆਪਣੇ gill dary farm ਤੇ। ਸੋ ਅੱਜ ਦੀ ਵੀਡੀਓ ਵੀਰੇ ਆਪਾਂ ਆਪਣੇ ਪਿੰਡ rania ਤੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਵੱਡੇ ਚੰਗੇ ਕੱਦ ਕਾਠ ਦੀਆਂ ਪਹਿਲਣਾਂ ਝੋਟੀਆਂ ਵੀਰੇ, ਦੂਜੇ ਵਾਸਤੇ ਗੱਭਣ ਆ ਇਹ, ਤੇ ਇੱਕ ਪੰਜਾਂ ਮਹੀਨੇ ਗੱਭਣ, ਇੱਕ ਤਿੰਨਾਂ ਮਹੀਨੇ ਗੱਭਣ, ਤੋਕੜਾਂ ਗੱਭਣਾਂ, ਤੇ ਦੋਨਾਂ ਦੀ ਡਿਟੇਲ ਵੀਡੀਓ ਦੇ ਵਿੱਚ ਹੀ ਦੱਸਾਂਗੇ। ਬਾਈ ਨਾ ਹੁਣ ਚੋ ਕੇ ਦੁੱਧ ਪਾਉਣ ਚਲਾ ਗਿਆ ਤੇ ਆਪਾਂ ਆਪ ਹੀ ਡਿਟੇਲ ਦੇਵਾਂਗੇ ਵੀਰੇ। ਹੁਣ ਚੋਈਆਂ ਹੋਈਆਂ ਇਹ ਆ, ਤੁਹਾਨੂੰ ਸੁਣਦੀ ਹੋਣੀ ਆ, ਰਹਿ ਰਾਸ ਹੋ ਰਹੀ ਹੈ ਗੁਰਦੁਆਰਾ ਸਾਹਿਬ ਹਨਾ। ਸੋ ਦੋਨੇ ਵੱਡੇ ਕੱਦ ਕਾਠ ਦੀਆਂ ਵੀਰੇ, ਤੋਕੜਾਂ ਗੱਭਣਾਂ, ਚੈੱਕ ਪਾਸ। ਇੱਕ ਦੇ ਨਾਲ ਵੀਰੇ ਕੱਟੀ ਆ ਮਗਰ, ਇੱਕ ਝੋਟੀ ਦੇ ਮਗਰ ਕੱਟੀ ਆ, ਤੁਹਾਨੂੰ ਕੱਟੀ ਦਿਖਾ ਰਹੇ ਆ। ਦੇਖੋ ਕੱਟੀ ਵੀਰੇ, ਇਹ ਝੋਟੀ ਪੰਜਾਂ ਮਹੀਨੇ ਗੱਭਣਾ, ਚੋਈ ਹੋਈ ਦਾ ਲੇਵਾ ਦੇਖ ਲਓ ਵੀਰੇ ਤੁਸੀਂ ਇਹਦਾ। ਬਹੁਤ ਵੱਡੇ ਕੱਦ ਕਾਠ ਦੀ, ਨਿੱਕਾ ਨਿੱਕਾ ਗੋਲ ਸਿੰਗ ਵੀਰੇ ਨੂੰ, ਇਹਦੇ ਮਗਰ ਕੱਟੀ ਆ। ਸੋ ਆਹ ਝੋਟੀ ਵੀਰੇ ਹੈਗੀ ਆ ਤਿੰਨਾਂ ਮਹੀਨੇ ਗੱਭਣ, ਬਿਲਕੁਲ ਨਿੱਕਾ ਨਿੱਕਾ ਗੋਲ ਸਿੰਗ ਆ। ਇਹ ਥੱਲੇ ਅੱਠ ਕਿਲੋ ਦੁੱਧ ਆ, ਉਹ ਥੱਲੇ ਸੱਤ ਕਿਲੋ ਦੁੱਧ ਆ। ਸੋ ਜਿਸ ਵੀ ਵੀਰ ਭਰਾ ਨੇ ਲੈਣੀਆਂ ਹਨਾ, ਆਪਾਂ ਕੰਟੈਕਟ ਨੰਬਰ ਜਿਹੜਾ ਬਾਈ ਦਾ ਉਹ ਲਾਵਾਂਗੇ ਵੀਡੀਓ ਦੇ ਵਿੱਚ। ਪਿੰਡ rania, ਜ਼ਿਲ੍ਹਾ ਮੋਗਾ। ਕੰਟੈਕਟ ਕਰਕੇ ਬਾਈ ਨਾਲ ਆਪਣੇ ਝੋਟੀਆਂ ਖਰੀਦ ਸਕਦਾ, ਦੋ ਟਾਈਮ ਚੋ ਸਕਦਾ, ਚੈੱਕ ਕਰਾ ਕੇ ਲੈ ਆਇਓ ਵੀਰੇ ਆਪਦੀਆਂ ਤਸੱਲੀ ਕਰਕੇ ਹਨਾ। ਆਪਣਾ ਕੰਮ ਆ ਵੀਡੀਓ ਬਣਾਉਣਾ। ਸੋ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਾਉਣੀ ਆ ਜਾਂ ਬਣਾ ਕੇ ਭੇਜ ਦਿਆ ਕਰੋ, ਆਪਾਂ ਚੈਨਲ ਤੇ ਪਾ ਦਿਆ ਕਰਾਂਗੇ ਹਨਾ। ਤੇ ਤੁਹਾਨੂੰ ਕੋਈ ਪੈਸਾ ਨਹੀਂ ਲੈਂਦੇ ਆਪਾਂ ਵੀਡੀਓ ਦਾ ਹਨਾ, ਫ੍ਰੀ ਆਫ ਕਾਸਟ ਆ ਵੀਰੇ। ਸੋ ਝੋਟੀਆਂ ਬਹੁਤ ਹੀ ਜ਼ਿਆਦਾ, ਇਹਦਾ ਸਿਰ ਸੁਰ ਦੇਖੋ ਵੀਰੇ, ਪਹਿਲਣ ਝੋਟੀ, ਚਾਰ ਦੰਦ ਮੂੰਹ ਤੋਂ, ਬਹੁਤ ਵੱਡੇ ਕੱਦ ਕਾਠ ਦੀ ਸ਼ੌਕੀਨ ਝੋਟੀ। ਆਹ ਵੀ ਝੋਟੀ ਵੀਰੇ ਇਹ ਛੇ ਦੰਦ ਆ, ਇਹ ਵੀ ਪਹਿਲਾ ਸੂਆ। ਇਹਦੇ ਮਗਰ ਕੱਟੀ ਹੋਈ ਹੋਊ ਮੇਰੇ ਹਿਸਾਬ ਨਾਲ ਵੀਰੇ ਦਸ ਬਾਰਾਂ ਹਜ਼ਾਰ ਦੀ ਤਾਂ। ਸੋ ਜਿਸ ਵੀ ਵੀਰ ਭਰਾ ਨੇ ਲੈਣੀਆਂ ਹਨਾ, ਬਾਈ ਨਾਲ ਕੰਟੈਕਟ ਕਰ ਸਕਦਾ, ਬਾਈ ਦਾ ਕੰਟੈਕਟ ਨੰਬਰ ਲਾਵਾਂਗੇ। ਸੋ ਵੀਰੇ ਆਪਦੀ ਤਸੱਲੀ ਇੱਥੇ ਕਰ ਲਿਓ, ਆਪਣੀ ਵੀਡੀਓ ਬਣਾਉਣ ਦਾ ਕੰਮ ਹਨਾ, ਆਪਦੀ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ ਤੇ ਤਸੱਲੀ ਕਰਕੇ ਲੈ ਆਇਓ। ਚੈੱਕ ਪਾਸ ਕਰਵਾ ਲਿਓ ਵੀਰੇ ਆਪਦੀਆਂ, ਚੋ ਲਿਓ, ਕਿਉਂਕਿ ਆਪਾਂ ਨਾ ਤਾਂ ਕਿਸੇ ਪਸ਼ੂ ਦੀ ਸਪਲਾਈ ਦੇਣੀ ਆ ਤੇ ਨਾ ਆਪਾਂ ਦੇਈਏ ਹਨਾ ਵਡਿਆਈ ਕਰਕੇ ਕਿਸੇ ਦੇ ਪਸ਼ੂ ਦੀ। ਜੋ ਚੀਜ਼ ਵੀਡੀਓ ਦੇ ਵਿੱਚ ਤੁਹਾਨੂੰ ਸਾਹਮਣੇ ਦਿਖਾਵਾਂਗੇ। ਉਹ ਝੋਟੀ ਜਿਹੜੀ ਪਰਲੇ ਪਾਸੇ ਉਹ ਲੇਵਾ ਬਹੁਤ ਸੋਹਣਾ ਦਿਖਾਉਂਦੀ ਹੈ, ਥੋੜੀ ਜਿਹੀ ਬੰਦ ਲੇਵੇ ਦੀ ਝੋਟੀ ਆ। ਕੱਦ ਕਾਠ ਵੱਲੋਂ ਬੇਸੰਸ ਹੋ ਗਿਆ, ਜੋ ਛੋਟੀਆਂ ਨਹੀਂ, ਫੁੱਲ ਕੱਦ ਆ ਬਈ ਇਹਨਾਂ ਦੀ। ਸੋ ਜਿਸ ਵੀ ਮੇਰੇ ਵੀਰ ਭਰਾ ਨੇ ਲੈਣੀਆਂ ਹਨਾ, ਬਾਈ ਨਾਲ ਕੰਟੈਕਟ ਕਰ ਲੈ। ਨਿੱਕੇ ਨਿੱਕੇ ਸਿੰਗ ਵੀਰੇ, ਬਹੁਤ ਕੱਦ ਕਾਠ ਝੋਟੀਆਂ ਦੇ, ਵੱਡੀਆਂ ਝੋਟੀਆਂ, ਛੋਟੀਆਂ ਮੰਨ ਕੇ ਸੌਦਾ ਨਾ ਕਰਿਓ। ਤੇ ਇਦਾਂ ਹੀ ਆਪਣੇ ਚੈਨਲ ਤੇ ਵੀਰੇ ਵੀਡੀਓ ਆਉਂਦੀਆਂ ਰਹਿਣਗੀਆਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਦਿਓ, ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਜਿਹੜਾ ਲਿੰਕ ਨਾਲ ਦੀ ਨਾਲ ਮਿਲ ਜਾ ਕਰੂ। ਸੋ ਧੰਨਵਾਦ ਦੋਸਤੋ। ਬਾਈ ਵੀ ਉਹ ਵੇਖ ਲਓ ਵੀਰੇ ਦੁੱਧ ਪਾ ਕੇ ਆ ਗਿਆ, ਬੱਚਾ ਵੀ ਦੁੱਧ ਪਾ ਕੇ ਆਇਆ ਡੇਅਰੀ ਤੋਂ। ਤੇ ਸੋ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ।